ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਦੇ ਖਾਤਮੇ ਲਈ ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਚਲਾਏ ਜਾ ਰਹੇ ਹਨ। ਇਸ ਤਹਿਤ ਅੱਜ ਬਸਤੀ ਸੇਖਾਂ ਵਾਲੀ, ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ। ਇਹ ਚੈਕਿੰਗ ਕਾਸੋ ਆਪਰੇਸ਼ਨ ਦੇ ਤਹਿਤ ਕੀਤੀ ਗਈ, ਜਿਸ ਦੇ ਵਿੱਚ ਡੀਆਈਜੀ ਅਜੇ ਮਲੂਜਾ ਅਤੇ ਐਸਐਸਪੀ ਸੋਮਿਆ ਮਿਸ਼ਰਾ ਦੀ ਅਗਵਾਈ ਦੇ ਵਿੱਚ ਇਹ ਸਰਚ ਅਭਿਆਨ ਚਲਾਇਆ ਗਿਆ। ਫਿਰੋਜ਼ਪੁਰ ਦੇ ਵੱਖ-ਵੱਖ ਏਰੀਆ ਦੇ ਵਿੱਚ ਟੀਮਾਂ ਬਣਾ ਕੇ ਵੱਡੀ ਪੁਲਿਸ ਬਲ ਫੋਰਸ ਦੇ ਨਾਲ ਇਹ ਆਪਰੇਸ਼ਨ ਕੀਤਾ ਗਿਆ। ਇਸ ਕਾਸੋ ਆਪਰੇਸ਼ਨ ਦੇ ਵਿੱਚ ਵੱਖ-ਵੱਖ ਘਰਾਂ ਦੇ ਵਿੱਚ, ਸ਼ੱਕੀ ਘਰਾਂ ਦੇ ਵਿੱਚ ਜਾਂ ਜਿਹੜੇ ਲੋਕ ਇਹੋ ਜਿਹੀ ਸਮਗਲਿੰਗ, ਨਸ਼ਾ ਸਮਗਲਿੰਗ ਕਰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਚੈਕਿੰਗ ਕੀਤੀ ਗਈ। ਹਾਲਾਂਕਿ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਹਾਲਾਂਕਿ ਪੁੱਛਗਿੱਛ ਉਹਨਾਂ ਦੀ ਕੀਤੀ ਜਾ ਰਹੀ ਆ। ਹੋਰ ਇਸ ਮੌਕੇ ਤੇ ਐਸਐਸਪੀ ਸੋਮਿਆ ਮਿਸ਼ਰਾ ਔਰ ਡੀਆਈਜੀ ਨੇ ਕੀ ਕੁਝ ਜਾਣਕਾਰੀ ਦਿੱਤੀ ਆ, ਉਹ ਤੁਹਾਨੂੰ ਸੁਣਾ ਦਿੰਨੇ ਆ।
ਮਾਨਯੋਗ ਡੀਜੀਪੀ ਪੰਜਾਬ ਪੁਲਿਸ ਦੀ ਹਦਾਇਤ ਅਨੁਸਾਰ ਅਸੀਂ ਐਨਫੋਰਸਮੈਂਟ ਕਮ ਅਵੇਅਰਨੈਸ ਡਰਾਈਵ ਕਰ ਰਹੇ ਨੇ। ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ ਵੀ ਕੱਲ ਵੀ ਕਾਸੋ ਕੀਤੇ ਗਏ ਸੀਗੇ, ਅੱਜ ਵੀ ਕੀਤੇ ਜਾ ਰਹੇ ਹੈ। ਕੱਲ 14 ਥਾਵਾਂ 'ਤੇ ਕੀਤੇ ਗਏ ਸੀਗੇ, ਜਿਹੜੇ ਵਿੱਚ ਅਸੀਂ ਚਾਰ ਪਰਚੇ ਵੀ ਦਰਜ ਕੀਤੇ ਐਨਡੀਪੀਐਸ ਐਕਟ ਦੇ ਤਹਿਤ ਤੇ ਹੈਰੋਇਨ ਦੀ ਬਰਾਮਦਗੀ ਵੀ ਹੋਈ ਹੈ। ਇਸ ਤੋਂ ਇਲਾਵਾ ਵੱਖ-ਵੱਖ ਥਾਵਾਂ 'ਤੇ ਜਿਵੇਂ ਬਿਨਾਂ ਨੰਬਰ ਪਲੇਟ ਦੇ ਵਹੀਕਲਸ ਹੋ ਗਏ ਤੇ ਟ੍ਰਿਪਲ ਰਾਈਡਿੰਗ ਹੋ ਗਈ, ਇਨ ਸਭ ਤੇ ਵੀ ਚਲਾਨ ਦਿੱਤਾ ਗਿਆ ਹੈ। ਅੱਜ ਅਸੀਂ 12 ਹੌਟ ਸਪੌਟਸ 'ਤੇ ਕੈਸੋ ਪਲਾਨ ਕਰ ਰਹੇ ਨੇ। ਹੁਣੇ ਅਸੀਂ ਡਿਸਟ੍ਰਿਕਟ ਫਿਰੋਜ਼ਪੁਰ ਦੇ, ਸਿਟੀ ਫਿਰੋਜ਼ਪੁਰ ਦੇ ਹੌਟਸਪੌਟ ਦੇ ਵਿੱਚ ਮੌਜੂਦ ਨੇ। ਇੱਥੇ ਅਸੀਂ ਵੱਖ-ਵੱਖ ਲਿਸਟें ਕੀਤੀ ਗਈਆਂ, ਵੱਖ-ਵੱਖ ਲਿਸਟें ਨਿਕਾਲੀ ਗਈਆਂ, ਜਿਹੜੇ ਪੁਰਾਣੇ ਸਮਗਲਰ ਨੇਗੇ, ਪੁਰਾਣੇ ਨੋਟੋਰੀਅਸ ਬੰਦੇ ਨੇ, ਤੇ ਡਿਪਟੀ ਐਸਪੀ ਤੇ ਐਸਪੀ ਆਫਿਸ ਉਸਕੋ ਲੀਡ ਕਰ ਰਹੇ ਨੇ ਆਪਰੇਸ਼ਨ ਨੂੰ।
ਮੈਮ, ਇਹਦੇ ਨਾਲ ਕੀ ਹੋ ਰਿਹਾ ਹੈ? ਮਤਲਬ ਕਿ ਇਹਦੇ ਨਾਲ ਕੀ ਅਚੀਵਮੈਂਟ ਮਿਲਦੀ ਹੈਗੀ ਹੈ? ਕਿਉਂਕਿ ਕਾਫੀ ਦੇਰ ਤੋਂ ਕਾਸੋ ਆਪਰੇਸ਼ਨ ਜਿਹੜੇ ਆ ਉਹ ਚੱਲ ਰਹੇ ਹੈਗੇ ਸਲਮ ਬਸਤੀਆਂ ਦੇ ਵਿੱਚ। ਫਿਰੋਜ਼ਪੁਰ ਦੀ ਗੱਲ ਕਰੀਏ ਤੇ ਇਸ ਬਸਤੀ ਦੇ ਵਿੱਚ ਕਈ ਵਾਰ ਹੋ ਚੁੱਕੀ ਹੋਈ ਹੈ ਜੀ।
ਇਹ ਦੇਖੀਏ, ਇਹਦੇ ਵਿੱਚ ਜਦੋਂ ਤੁਸੀਂ ਇਸ ਬਸਤੀ ਦੀ ਖਾਸ ਬਾਤ ਕਰੋਗੇ ਤੇ ਆਲਰੇਡੀ ਇਸਮੇਂ 23 ਮੁਕੱਦਮੇ ਆਲਰੇਡੀ ਅਸੀਂ ਦਰਜ ਕਰ ਚੁੱਕੇ ਨੇ। ਜਿਹੜੇ ਵੀ ਬੰਦੇ ਜਿਨ੍ਹਾਂ ਦੇ ਉੱਪਰ ਕਮਰਸ਼ੀਅਲ ਰਿਕਵਰੀ ਦੇ ਪਰਚੇ, ਉਹਨੂੰ ਅਸੀਂ ਬਾਰ-ਬਾਰ ਫਾਲੋ ਅਪ ਕਰ ਰਹੇ ਹਾਂ। ਤੇ ਨੰਬਰ 1, ਕਾਸੋ ਦੇ ਦੌਰਾਨ ਇੱਕ ਸਰਪ੍ਰਾਈਜ਼ ਚੈਕਿੰਗ ਹੋ ਗਈ, ਉਸ ਤੋਂ ਇਲਾਵਾ ਇੱਕ ਜਿਹੜਾ ਫਾਲੋ ਅਪ ਐਕਸ਼ਨ ਹੁੰਦਾ ਹੈ ਉਹ ਹੋ ਗਿਆ। ਤੇ ਜਿਹੜੀ ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਐਂਟਰ ਕਰਦੇ ਵਕਤ ਵੀ ਬਹੁਤ ਸਾਰੇ ਬੰਦੋਂ ਨੂੰ ਵੀ ਸਾਨੂੰ ਰਿਕੁਐਸਟ ਕੀਤੀ ਇਸ ਬਾਰੇ 'ਚ ਕਿ ਅਵੇਅਰਨੈਸ ਡਰਾਈਵ ਵਗੈਰਾ ਵੀ ਕੀਤੀ ਜਾਏ, ਤਾਂ ਹਰ ਕਾਸੋ ਦੇ ਬਾਅਦ ਅਸੀਂ ਉਸੇ ਏਰੀਆ ਦੇ ਵਿੱਚ ਇੱਕ ਅਵੇਅਰਨੈਸ ਡਰਾਈਵ ਵੀ ਕਰ ਰਹੇ ਹਾਂ।
ਪਹਿਲਾਂ ਇਹ ਆਪਰੇਸ਼ਨ ਕੱਲ ਵੀ ਚੱਲਿਆ ਸੀ। ਇਹ ਪੂਰੇ ਪੰਜਾਬ ਲੈਵਲ ਤੇ ਆਪਰੇਸ਼ਨ ਚੱਲ ਰਿਹਾ ਹੈ। ਇਹ ਮਤਲਬ ਜਿਵੇਂ ਕਿ ਫਿਰੋਜ਼ਪੁਰ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟ ਆਉਂਦੇ ਆ, ਫਿਰੋਜ਼ਪੁਰ, ਫਾਜ਼ਿਲਕਾ ਤੇ ਤਰਨਤਾਰਨ। ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੈਂ ਪਰਸਨਲੀ ਸੁਪਰਵਾਈਜ਼ ਕਰ ਰਿਹਾ ਆਪਰੇਸ਼ਨ ਨੂੰ ਤੇ ਕੱਲ ਵੀ ਕਾਫੀ ਚੰਗੀਆਂ ਬਰਾਮਦਗੀਆਂ ਹੋਈਆਂ ਸੀ ਤੇ ਅੱਜ ਵੀ ਇਹ ਆਪਰੇਸ਼ਨ ਚੱਲ ਰਿਹਾ ਹੈ। ਜਦੋਂ ਆਪਰੇਸ਼ਨ ਖਤਮ ਹੁੰਦਾ, ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਤੇ ਇਸ ਨਾਲ ਜਿਹੜੇ ਮਾੜੇ ਸਮਗਲਰ ਹੈ, ਜਿਹੜੇ ਹੌਟ ਸਪੌਟ ਹੈ, ਉਹਨਾਂ ਦੀ ਚੰਗੀ ਤਰ੍ਹਾਂ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਪੁਰਾਣੇ ਸਮਗਲਰ, ਉਹਨਾਂ ਦੇ ਘਰਾਂ ਨੂੰ ਚੰਗੀ ਤਰ੍ਹਾਂ ਸਰਚ ਕਰ ਰਹੇ ਹਾਂ।
ਸਰ, ਅੱਜ ਫਿਰੋਜ਼ਪੁਰ ਦੇ ਵਿੱਚ ਬੱਸ ਸਟੈਂਡ, ਰੇਲਵੇ ਸਟੇਸ਼ਨ, ਇੱਥੋਂ ਦੇ ਵੀ ਚੈਕਿੰਗ?
ਹਾਂ, ਈਵਨ ਉਹਦੇ ਵਿੱਚ ਹੌਟ ਸਪੌਟ ਦੇ ਨਾਲ ਨਾਲ ਬੱਸ ਸਟੈਂਡ ਵੀ ਤੇ ਰੇਲਵੇ ਸਟੇਸ਼ਨ ਵੀ ਚੈੱਕ ਕਰ ਰਹੇ ਹਾਂ ਤੇ ਹੋਰ ਵੀ ਜਿਹੜੀ ਕੋਈ ਜਗ੍ਹਾ ਉਦਾਂ ਦੀ ਹੈ ਸਸਪੀਸ਼ੀਅਸ, ਉੱਥੇ ਵੀ ਚੈਕਿੰਗ ਕਰਾਂਗੇ।
ਸਰ, ਕਿੰਨੀ ਕੁ ਪੈਣੀ ਨਜ਼ਰ ਜਿਹੜੀ ਉਹ ਫਿਰੋਜ਼ਪੁਰ 'ਚ ਰੱਖੀ ਜਾ ਰਹੀ, ਕਿਉਂਕਿ ਸਰਹੱਦੀ ਜ਼ਿਲ੍ਹਾ ਹੈਗਾ ਨਸ਼ੇ ਨੂੰ ਲੈ ਕੇ, ਕਿਉਂਕਿ ਬਾਰਡਰ ਨਾਲ ਲੱਗਦਾ ਹੈਗਾ ਜੀ ਸਰ?
ਬਿਲਕੁਲ, ਇਹ ਇੰਟਰਨੈਸ਼ਨਲ ਬਾਰਡਰ ਹੈ। ਮੇਰੇ ਤਿੰਨੇ ਜ਼ਿਲ੍ਹੇ ਜਿਹੜੇ ਹੈਗੇ ਆ ਸਾਡੇ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਇਹ ਬਾਰਡਰ ਡਿਸਟ੍ਰਿਕਟ ਹੈ। ਇੱਥੇ ਸਮਗਲਿੰਗ ਵਗੈਰਾ ਜ਼ਿਆਦਾ ਹੁੰਦੀ ਹੈ ਤੇ ਇਸ ਲਈ ਇਹ ਬਾਰਡਰ ਰੇਂਜ ਹੋਣ ਕਰਕੇ ਇੱਥੇ ਪੂਰਾ ਮਤਲਬ ਚੰਗੀ ਤਰ੍ਹਾਂ ਸਰਚ ਕਰ ਰਹੇ ਹਾਂ ਸਾਰੇ ਇਲਾਕੇ ਦੀ। ਤੇ ਮਾੜੇ ਅਨਸਰ ਜਿਹੜੇ ਅਸੀਂ ਲਿਸਟਾਂ ਵਗੈਰਾ ਵੀ ਏ ਕੈਟਾਗਰੀ, ਬੀ ਕੈਟਾਗਰੀ ਤੇ ਸੀ ਕੈਟਾਗਰੀ ਸਮਗਲਰਾਂ ਦੀਆਂ ਬਣਾਈਆਂ ਹੈ ਤੇ ਉਸੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਬਾਰਡਰਾਂ ਨੇੜੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ? ਬਾਰਡਰਾਂ ਨੇੜੇ ਮੰਨ ਲਓ ਜੀ ਚੈਕਿੰਗ ਦੇ ਵਾਸਤੇ?
ਹਾਂ, ਇਹ ਚੱਲਦੇ ਆ ਉੱਥੇ ਸਾਡੇ ਨਾਕੇ ਰੈਗੂਲਰ ਹੀ ਚੱਲਦੇ ਆ। ਈਵਨ ਬੀਐਸਐਫ ਨਾਲ ਅਸੀਂ ਜੁਆਇੰਟ ਆਪਰੇਸ਼ਨ ਕਰਦੇ।
ਸਰ, ਕਿੰਨੇ ਮੁਲਾਜ਼ਮ ਇਸ ਆਪਰੇਸ਼ਨ ਵਿੱਚ ਨੇ?
ਇਹ ਪੂਰੇ ਇੱਥੇ ਜਿਹੜੇ ਫਿਰੋਜ਼ਪੁਰ ਦੇ ਵਿੱਚ 400 ਦੇ ਕਰੀਬ ਹੈ, ਉਸ ਤੋਂ ਇਲਾਵਾ ਗਜ਼ਟਿਡ ਅਫਸਰ ਵੀ ਹੈ ਤੇ ਬਾਕੀ ਜ਼ਿਲ੍ਹਿਆਂ ਵਿੱਚ 3-300 ਦੇ ਕਰੀਬ ਬੰਦਾ ਜਿਹੜਾ ਹੈ।
ਸਰ, ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਔਰ ਜੰਮੂ ਕਸ਼ਮੀਰ ਦੇ ਨਾਲ ਹੀ ਇਲਾਕਾ ਲੱਗਦਾ ਹੈਗਾ ਆਪਣਾ ਪੰਜਾਬ ਹੈ ਔਰ ਇਹ ਸਾਰੀ ਬਾਰਡਰ ਸਟੇਟ ਹੈਗੀ ਹੈ, ਤਾਂ ਇਸ ਚੀਜ਼ ਨੂੰ ਵੀ ਪੂਰਾ ਧਿਆਨ 'ਚ ਰੱਖਿਆ ਜਾ ਰਿਹਾ ਹੈਗਾ?
ਹਾਂ, ਬਿਲਕੁਲ ਬਿਲਕੁਲ, ਉਹ ਹਰ ਚੀਜ਼ ਹਰ ਪੱਖੋਂ ਦੀ ਚੈਕਿੰਗ ਹੁੰਦੀ ਹੈ ਇੰਟਰਨੈਸ਼ਨਲ ਬਾਰਡਰ ਤੇ, ਈਵਨ ਕੋਈ ਬੰਦਾ ਇੱਧਰ ਕ੍ਰਾਸ ਨਾ ਕਰੇ। ਤੇ ਨਸ਼ਾ ਤਾਂ ਹੈ ਹੀ ਹੈ ਜਿਹੜਾ ਅਸੀਂ ਫੜ ਰਹੇ ਹਾਂ, ਜਿਹੜਾ ਵੱਡੀ ਮਿਕਦਾਰ ਦੇ ਵਿੱਚ ਰਿਕਵਰੀਜ਼ ਵੀ ਹੋ ਰਹੀਆਂ।
Thank you.